ਗੱਲ ਜੀ, ਇਹ ਜੋ ਹੈਗਾ ਆਪਣਾ ਬਾਰਡਰ ਦੇ ਜਿੰਨੇ ਵੀ ਪਿੰਡ ਹੈਗੇ ਆ, ਉਹਨਾਂ ਦੇ ਨਾਲ ਸਾਡੀ ਆਮ ਹੀ ਜੋ ਹੈਗਾ ਇੱਕ ਮੀਟਿੰਗ ਚੱਲਦੀ ਰਹਿੰਦੀ ਹੈਗੀ, ਤਾਂ ਕਿ ਕੋਈ ਇਨਫੋਰਮੇਸ਼ਨ ਹੋ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਕੋਈ ਦਿੱਕਤ ਹੋਵੇ ਉਹਦੇ ਬਾਰੇ ਗੱਲ ਕਰਦੇ ਹਾਂ। ਅੱਜ ਦਾ ਜੋ ਮੀਟਿੰਗ ਦੇ ਵਿੱਚ ਆਪਣੇ ਬੀਐਸਐਫ ਦੇ ਜੋ ਆਫੀਸਰਸ ਹੈ ਉਹ ਨਾਲ ਹੈਗੇ ਨੇ, ਨਾਲੇ ਜੋ ਪੰਚਾਇਤ ਦੇ ਮੁਖੀ ਹੈਗੇ ਆ ਉਹ ਸਾਰੇ ਨਾਲ ਸਾਡੇ ਨਾਲ ਹੈਗੇ। ਇਹ ਇੱਕ ਤਰੀਕਾ ਹੈ ਜੀ ਆਪਣਾ ਪਬਲਿਕ ਔਰ ਪੁਲਿਸ ਦੇ ਵਿੱਚ ਇੱਕ ਜੋ ਹੈਗਾ ਆਪਣਾ ਰਿਲੇਸ਼ਨ ਜੋ ਬਿਲਡ ਹੋ ਜਾਏ ਔਰ ਜੋ ਵੀ ਇਹਨਾਂ ਦੀ ਆਮ ਪ੍ਰੋਬਲਮਸ ਆਉਂਦੇ ਆ ਉਹਨਾਂ ਦਾ ਆਪਾਂ ਹੱਲ ਕਰਨ ਵਾਸਤੇ ਅੱਜ ਦਾ ਜੋ ਅੱਜ ਮੀਟਿੰਗ ਰੱਖਿਆ ਸੀਗਾ ਜੀ।
ਇੱਕ ਸਰ, ਨਸ਼ਾ ਛੁਡਾਊ ਕੇਂਦਰ ਤੇ ਜਿਹੜੀਆਂ ਗੋਲੀਆਂ ਅੱਜ ਵਿਕ ਰਹੀਆਂ ਨੇ ਜੀ, ਉਸ ਬਾਰੇ ਇਨਫੋਰਮੇਸ਼ਨ ਜਿਹੜੀ ਹੈ ਜੀ ਉਹ ਤੁਹਾਨੂੰ ਕੋਈ?
ਹਾਂਜੀ, ਇਹਦੇ ਵਿੱਚ ਆਹੀ ਹੈਗੀ ਹੈ, ਜਿਨ੍ਹਾਂ ਦੇ ਕੋਲ ਇਹ ਹੁੰਦੀ ਹੈ, ਮਤਲਬ ਮੰਨ ਲੀਜੀਏ ਕਿ ਉਨਕੇ ਪਾਸ ਕਾਰਡ ਬਣੀ ਹੁੰਦੇ ਆ, ਉਹ ਜਾ ਕੇ ਆਪਣਾ ਗੋਲੀ ਲੈ ਸਕਦੇ ਹੈਗੇ। ਉਹ ਸਰਕਾਰੀ ਜੋ ਓਟ ਸੈਂਟਰਸ ਬਣੇ ਨੇ। ਜੋ ਇਨਫੋਰਮੇਸ਼ਨ ਸਾਡੇ ਕੋਲ ਇਹ ਵੀ ਆਈ ਹੋਈ ਹੈ ਕਿ ਜਿਨ੍ਹਾਂ ਦੇ ਕੋਲ ਜਿੰਨਾ ਪਰਮਿਸ਼ਨ ਹੁੰਦੀ ਦੋ ਗੋਲੀਆਂ ਦੀ ਹੁੰਦੀ ਹੈ, ਉਹ ਜ਼ਿਆਦਾ ਲੈ ਲੈਂਦੇ ਨੇ ਔਰ ਫਿਰ ਉਹ ਅੱਗੇ ਆ ਕੇ ਉਹ ਵੇਚ ਰਹੇ ਹੈਗੇ। ਉਹਦੇ ਬਾਰੇ ਵੀ ਅਸੀਂ ਕੰਮ ਕਰ ਰਹੇ ਹੈਗੇ ਕਿ ਜੋ ਇਹਦਾ ਮਿਸਯੂਜ਼ ਕਰ ਰਹੇ ਹੈਗੇ, ਦੁਰਵਰਤੋਂ ਕਰ ਰਹੇ ਹੈਗੇ, ਉਹਨਾਂ ਦੇ ਉੱਤੇ ਵੀ ਜੋ ਅਸੀਂ ਕਾਰਵਾਈ ਕਰ ਲਾਂਗੇ ਜੀ।
ਕੁਝ ਆਉਣ ਵਾਲੀ ਪੀੜ੍ਹੀ ਨੂੰ ਕੋਈ?
ਬਿਲਕੁਲ ਜੀ, ਮੈਂ ਅੱਜ ਇਹਨਾਂ ਦੇ ਇੱਕ ਸੁਝਾਅ ਇਹੀ ਆਇਆ ਸੀਗਾ, ਆਪਾਂ ਨੌਕਰੀਆਂ ਵੱਲ ਚਲੀਏ। ਉਹਦਾ ਮੈਂ ਸਾਰਿਆਂ ਨੂੰ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਵੱਲੋਂ ਮੈਂ ਇੱਕ ਗੱਲ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹਾਂਗੀ। ਤੋ ਹਰ ਸਾਲ ਦੀ ਸਾਡੀ ਹੈਗੀ ਹੈ ਤਕਰੀਬਨ 1800 ਹੈ, ਘੱਟੋ ਘੱਟ 1800 ਜੋ ਹੈਗਾ ਉਹ ਕਾਂਸਟੇਬਲ ਦੀ ਭਰਤੀ ਹੁੰਦੀ ਹੈ ਔਰ ਫਿਰ ਸਬ ਇੰਸਪੈਕਟਰਸ ਤੇ ਵੀ ਭਰਤੀਆਂ ਹੁੰਦੇ ਨੇ। ਉਹਦੇ ਵਾਸਤੇ ਜੋ ਆਪਣਾ ਸਿਹਤ ਵੱਲੋਂ ਆਪਣੀ ਤਿਆਰੀ ਕਰੇ, ਸ਼ਾਰੀਰਿਕ ਤਿਆਰੀ ਔਰ ਜੋ ਮਾਨਸਿਕ ਤਿਆਰੀ ਦੋਨੋਂ ਹੋਣੀ ਹੁੰਦੀ ਹੈ। ਇੱਕ ਛੋਟੀ ਜਿਹੀ ਐਗਜ਼ਾਮ ਹੁੰਦੀ ਹੈ ਆਪਣੇ 12ਵੀਂ, ਹਰ ਕਿਸੇ ਨੂੰ 12ਵੀਂ ਪਾਸ ਹੋਣੀ ਹੁੰਦੀ ਹੈ ਔਰ ਜੋ ਜਿਨ੍ਹਾਂ ਨੇ ਵੀ 12ਵੀਂ ਪਾਸ ਕੀਤੀ ਹੈ ਔਰ 28 ਸਾਲ ਦੇ ਥੱਲੇ ਨੇ, ਉਹ ਆਪਣਾ ਇੱਕ ਸਿੰਪਲ ਐਗਜ਼ਾਮ ਹੁੰਦਾ, ਉਹਨਾਂ ਦੇ ਵਿੱਚ ਐਗਜ਼ਾਮ ਦੇ ਕੇ ਇਸ ਪੰਜਾਬ ਪੁਲਿਸ ਦੇ ਵਿੱਚ ਜੋ ਉਹ ਆਪਣਾ ਭਰਤੀ ਪਾ ਸਕਦੇ ਹੈਗੇ, ਕਿਉਂਕਿ ਉਹ ਹਰ ਸਾਲ ਹੋਣ ਵਾਲੀ ਹੈਗੇ ਆ, ਤਾਂ ਫਿਰ ਉਹ ਗਾਰੰਟੀਡ ਹੈ। ਇਸ ਸਾਲ ਨਹੀਂ ਹੋਇਆ ਤਾਂ ਫਿਰ ਤੁਹਾਡੀ ਅਗਰ ਤੁਸੀਂ ਕੋਸ਼ਿਸ਼ ਕਰਦੇ ਰਹੋਗੇ ਤਾਂ ਫਿਰ ਅਗਲੇ ਸਾਲ ਤੁਹਾਡਾ ਗਾਰੰਟੀ ਹੋ ਜਾਊਗਾ। ਉਹਦੇ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਜਨਤਾ ਨੂੰ ਇੱਥੇ ਜੇ ਸਪੈਸ਼ਲੀ ਜੋ ਬਾਰਡਰ ਏਰੀਆ ਦੇ ਹੈਗੇ, ਆਪਣੇ ਬੱਚਿਆਂ ਨੂੰ ਅਸੀਂ ਪੜ੍ਹਾਈਏ, ਕਾਬਲ ਬਣਾਈਏ ਔਰ ਉਹਨਾਂ ਨੂੰ ਇਸ ਆਪਣਾ ਡਿਪਾਰਟਮੈਂਟ ਦਾ ਇੱਕ ਹਿੱਸਾ ਬਣਾਈਏ, ਤਾਂ ਕਿ ਇਸ ਚੀਜ਼ ਜੋ ਨਸ਼ੇ ਦੀ ਹੈਗੀ ਆ, ਇਹਦੇ ਖਿਲਾਫ ਅਸੀਂ ਇੱਕ ਹੋ ਕੇ, ਇਕਜੁੱਟ ਹੋ ਕੇ ਆਪਾਂ ਲੜਾਈ ਲੜੀਏ ਔਰ ਇਹਨਾਂ ਨੂੰ ਖਤਮ ਕਰੀਏ ਜੀ। ਧੰਨਵਾਦ।